ਇਹਨਾਂ ਨੂੰ ਇੱਕ ਸੀਟ ਨਹੀਂ ਮਿਲਦੀ ਤਾਂ ਵੀ ਕਿਤੇ ਸੱਤਾ ਚ ਆ ਜਾਏ, ਮੋਦੀ ਜਿੱਤ ਜੇ, ਪਰ ਉਹਨੂੰ ਸਭ ਤੋਂ ਵੱਡਾ ਖਤਰਾ ਹੈ ਤੁਹਾਡੇ ਤੋਂ ਹੈ। ਤੁਹਾਡੇ ਤੋਂ ਕਿਉਂ ਖਤਰਾ ਹੈ? ਤੁਹਾਡਾ ਇਤਿਹਾਸ ਅਮੀਰ ਹੈ। ਤੁਸੀਂ ਵੰਡ ਵੰਡ ਕਟਾਉਣ ਵਾਲਿਆਂ ਚੋਂ, ਤੁਸੀਂ ਬਹੁਤ ਵੱਡੀਆਂ ਲੜਾਈਆਂ ਲੜੀਆਂ, ਤੁਸੀਂ ਹਰ ਮਿੰਟ ਤੇ ਕੁਰਬਾਨੀ ਕਰਨ ਵਾਲੇ ਲੋਕ ਹੋ। ਇਸ ਕਰਕੇ ਪੰਜਾਬ ਹੈ ਜਿਹੜਾ, ਇਹ ਸਭ ਤੋਂ ਵੱਡਾ ਦੁਸ਼ਮਣ ਉਹਨਾਂ ਨੂੰ ਚਾਹੁੰਦਾ। ਇਹਨੂੰ ਬਹੁਤ ਵਾਰ ਵੰਡਿਆ ਗਿਆ, ਇਹਨੂੰ ਬਹੁਤ ਛੋਟਾ ਕੀਤਾ ਗਿਆ, ਪਰ ਭਰਾਵੋ, ਇਹਨਾਂ ਨੂੰ ਇਹ ਨਹੀਂ ਭੁਲੇਖਾ ਸੀ ਵੀ ਜਿਹੜਾ ਹਰਿਆਣਾ 'ਚ ਪੰਜਾਬ ਵੰਡਦਾ, ਉਹ ਹਰਿਆਣੇ ਦੇ ਵਿੱਚ ਵੀ ਪੰਜਾਬ ਨੇ ਜੜ੍ਹਾਂ ਲਾ ਲਈਆਂ। ਜਿਹੜਾ ਹਿਮਾਚਲ 'ਚ ਵੰਡਦਾ, ਉਹ ਹਿਮਾਚਲ 'ਚ ਜੜ੍ਹਾਂ ਲਾਈਆਂ। ਅੱਜ ਤੁਸੀਂ ਗਿਣਤੀ ਤੋਂ ਬਾਹਰ ਹੋ। ਜਿਹੜੇ ਬਾਹਰਲੇ ਮੁਲਕਾਂ 'ਚ ਬੈਠੇ ਹੋ, ਉਹ ਲਲਕਾਰੇ ਮਾਰਦੇ ਲੋਕ ਆ ਬੈਠੇ, ਜਿਨ੍ਹਾਂ ਦੇ ਰਗਾਂ 'ਚ ਆਹ ਪੰਜਾਬੀਆਂ ਦਾ ਖੂਨ ਹੈ, ਉਹ ਕਦੇ ਵੀ ਨਹੀਂ ਹਾਰਨ ਵਾਲੇ, ਉਹ ਕਦੇ ਵੀ ਨਹੀਂ ਇਸ ਗੱਲ ਤੋਂ ਮੁੱਕਰਨ ਵਾਲੇ। ਕਿੰਨੀਆਂ ਕੁਰਬਾਨੀਆਂ ਦੇਣੀਆਂ ਪੈਣ, ਆਪਾਂ ਇਹ ਲੜਾਈ ਲੜਦੇ ਰਹਾਂਗੇ। ਆਉਣ ਵਾਲੇ ਸਮੇਂ 'ਚ ਲੜਾਈ ਚੱਲਦੀ ਰਹਿਣੀ ਹੈ। ਇਤਿਹਾਸ ਗਵਾਹ ਹੈ, ਜੇ ਆਪਾਂ ਚਾਰ ਦਿਨ ਜ਼ਿੰਦਗੀ ਜਿਉਣੀ ਹੈ, ਆਣ ਸ਼ਾਨ ਤੇ ਉਹਦੀ ਭੁਗਤ ਨਾਲ ਜਿਉਣੀ ਹੈ, ਤਾਂ ਫਿਰ ਉਹ ਲੜਾਈ ਜ਼ਰੂਰੀ ਹੈ। ਇਹਨਾਂ ਵੋਟਾਂ ਵਾਲਿਆਂ ਨੇ ਨਾ ਕੁਛ ਦਿੱਤਾ, ਨਾ ਕੁਛ ਦੇਣਾ। ਆਉਣ ਵਾਲੇ ਸਮੇਂ 'ਚ ਇਹ ਵੋਟਾਂ ਦੀ ਘਾਟ ਛੱਡ ਕੇ ਸਾਨੂੰ ਇਕੱਠ ਕਰਨੇ ਪੈਣੇ ਹੈ, ਸੰਘਰਸ਼ ਦਾ ਰਾਹ ਅਖਤਿਆਰ ਕਰਨਾ ਪੈਣਾ ਹੈ। ਆਹ ਸਾਰੀਆਂ ਗੱਲਾਂ ਚੁੱਲ੍ਹੇ ਚੁੱਲ੍ਹੇ ਤੇ ਲੈ ਕੇ ਜਾਣੀਆਂ ਪੈਣੀਆਂ, ਕੱਲੇ ਕੱਲੇ ਨੂੰ ਪ੍ਰਧਾਨ ਬਣਨਾ।
ਹੰਸ ਰਾਜ ਹੰਸ ਵਾਪਸ ਜਾਓ।
ਵਾਪਸ ਜਾਓ, ਵਾਪਸ ਜਾਓ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੜਕਾਂ ਤੇ ਕਿੱਲ ਕੱਢਣ ਵਾਲੀ ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੰਸ ਰਾਜ ਹੰਸ ਵਾਪਸ ਜਾਓ।
ਵਾਪਸ ਜਾਓ, ਵਾਪਸ ਜਾਓ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਾਰਪੋਰੇਟਾਂ ਦੀ ਕੌਲੀ ਚੱਟ ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਾਰਪੋਰੇਟਾਂ ਦੀ ਕੌਲੀ ਚੱਟ ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਾਰਪੋਰੇਟਾਂ ਦੀ ਕੌਲੀ ਚੱਟ ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੰਸ ਰਾਜ ਹੰਸ ਵਾਪਸ ਜਾਓ।
ਵਾਪਸ ਜਾਓ, ਵਾਪਸ ਜਾਓ।
ਹੰਸ ਰਾਜ ਹੰਸ ਵਾਪਸ ਜਾਓ।
ਵਾਪਸ ਜਾਓ, ਵਾਪਸ ਜਾਓ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅਮਿਤ ਸ਼ਾਹ ਮੋਦੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹੰਸ ਰਾਜ ਹੰਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ।
ਦੇਖ ਲਓ ਜੀ, ਅੱਜ ਡੇਮਰੂ ਕਲਾਂ ਆਉਣਾ ਸੀ ਹੰਸ ਰਾਜ ਹੰਸ ਦਾ ਵਿਰੋਧ ਹੋਣਾ ਸੀ। 12 ਵਜੇ ਦਾ ਟਾਈਮ ਦੇ ਕੇ ਜਿਹੜਾ ਕਿਸਾਨ 7 ਵਜੇ ਤੱਕ ਉਡੀਕਦੇ ਰਹੇ ਤੇ ਬੀਜੇਪੀ ਦਾ ਲੀਡਰ ਦਗਾ ਕਮਾ ਗਿਆ ਪਿੰਡ ਵਾਲਿਆਂ ਨਾਲ, 7 ਵਜੇ ਤੱਕ ਪਿੰਡ ਆ ਕੇ ਨਹੀਂ ਵੜਿਆ। ਤਾਂ ਕਿਸਾਨ ਵੀਰ ਆ ਜਿਹੜੇ ਪਿੰਡ ਜਾਣ ਵਾਸਤੇ ਮਜਬੂਰ ਹੋਇਆ। ਇਹਨਾਂ ਨੂੰ ਸੂਹ ਮਿਲੀ ਸੀ ਕਿ ਘੋਲੀਆ ਕਲਾਂ ਪਹੁੰਚ ਰਿਹਾ, ਪਰ ਘੋਲੀਆ ਕਲਾਂ ਵੀ ਬੀਜੇਪੀ ਦਾ ਡਟਵਾਂ ਵਿਰੋਧ ਕੀਤਾ ਜਾਊਗਾ। ਤਾਂ ਸਾਰੇ ਕਿਸਾਨ ਨਾਰਾਜ਼ਾ ਦੇ ਆਲਮ ਵਿੱਚ ਆ ਕੇ ਟਾਈਮ ਦੇ ਕੇ ਵੀ ਲੀਡਰ ਨਹੀਂ ਆਇਆ, ਤਾਂ ਇਸ ਗੱਲ ਤੋਂ ਝੂਠਾ ਪਿਆ ਲੀਡਰ ਕਿ ਉਹਨੂੰ ਟਾਈਮ ਦੇ ਕੇ ਆਉਣਾ ਚਾਹੀਦਾ ਸੀ। ਕਿਸਾਨਾਂ ਦੀਆਂ ਜਿਹੜੇ ਜਵਾਬ ਸਵਾਲ ਸੀਗੇ ਉਹ ਜ਼ਰੂਰ ਕਰਨੇ ਚਾਹੀਦੇ ਸੀ। ਕਿ ਡਰਾਤਾ।
ਨਾਲੇ ਇੱਥੇ ਮਾਫੀ ਮੰਗ ਆ ਕੇ ਸਾਰੇ ਪਿੰਡ ਤੋਂ, ਸਾਰੇ ਪਿੰਡ ਤੋਂ ਆ ਕੇ ਮਾਫੀ ਮੰਗ ਲੈ, ਵਿੱਚ ਰਲ ਜਾ।
ਸੀਗੇ ਤੇ ਪਰ ਹੁਣ 6 ਵੱਜ ਚੁੱਕੇ ਨੇ ਤੇ ਹਜੇ ਤੱਕ ਨਹੀਂ ਆਏ।
ਉਹਨੇ ਬੁਲਾ ਲਿਆ ਹੰਸਰਾਜ ਨੂੰ ਵੀ ਆਪਣੇ ਘਰੇ ਚਾਹ ਪਾਣੀ ਪੀਓ, ਮੈਂ ਇਕੱਠ ਕਰਦਾ। ਪਰ ਜਿਹੜਾ ਇੱਥੋਂ ਦੇ ਪਿੰਡ ਨੇ ਏਕਾ ਦਿਖਾਇਆ ਹੰਸਰਾਜ ਦੇ ਵਿਰੋਧ 'ਚ, ਇੱਥੋਂ ਦਾ ਬੱਚਾ ਬੱਚੀ ਖੜਾ ਹੋਇਆ ਤੇ ਹੰਸਰਾਜ ਦੇ ਪੱਖ 'ਚ ਉਹਦੀ ਗੱਲ ਸੁਣਨ ਵਾਸਤੇ ਇੱਕ ਪਿੰਡ ਦਾ ਕੁੱਤਾ ਵੀ ਨਹੀਂ ਗਿਆ। ਮੈਂ ਪਹਿਲਾਂ ਵੀ ਬਾਈਟ ਦੇ ਕੇ ਇਹ ਗੱਲ ਕਹਿ ਕੇ ਹਟਿਆ ਵੀ ਕੋਈ ਜਾਨਵਰ ਵੀ ਨਹੀਂ ਉਹਦੇ ਪੱਖ 'ਚ ਭੁਗਤਿਆ, ਉਹਨੂੰ ਆਉਣਾ ਹੀ ਨਹੀਂ ਚਾਹੀਦਾ। ਤੇ ਜੇ ਇਹੋ ਜਿਹਾ ਮਾਹੌਲ ਸਾਰੇ ਪਿੰਡਾਂ 'ਚ ਬਣ ਗਿਆ, ਉਹਨੂੰ ਜਲੰਧਰ ਕੀ, ਉਹਨੂੰ ਪੰਜਾਬ ਛੱਡ ਕੇ ਕਿਸੇ ਹੋਰ ਸਟੇਟ 'ਚ ਜਾਣਾ ਪੈਣਾ, ਜਿਹੇ ਜੀ ਉਹਦੀ ਹਾਲਤ ਹੋ ਰਹੀ ਆ। ਯਾਨੀ ਕਿ ਜਿਹੜਾ ਬੀਜੇਪੀ ਨੇ ਜ਼ੁਲਮ ਢਾਇਆ ਕਿਸਾਨਾਂ ਤੇ ਮਜ਼ਦੂਰਾਂ ਤੇ, ਮੋਦੀ ਸਰਕਾਰ ਨੇ 10 ਸਾਲਾਂ ਦੇ ਵਿੱਚ ਪੂਰਾ ਦੇਸ਼ ਸੇਲ ਕੀਤਾ, ਯਾਨੀ ਕੋਈ ਮਹਿਕਮਾ ਨਹੀਂ ਛੱਡਿਆ। ਜਿੰਨਾ ਲੋਕਾਂ ਦੇ ਵਿੱਚ ਉਹਦੇ ਪ੍ਰਤੀ ਗੁੱਸਾ ਹੈ, ਬੀਜੇਪੀ ਪਾਰਟੀ ਦੇ ਪ੍ਰਤੀ ਗੁੱਸਾ ਹੈ। ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਤੇ ਥਾਰ ਚੜਾ ਕੇ ਦੇ ਮੰਤਰੀ ਸਾਡੇ ਕਤਲ ਕਰ ਦਿੰਦੇ ਨੇ ਕਿਸਾਨਾਂ ਦੇ, ਇੱਕ ਪੱਤਰਕਾਰ ਵੀਰ ਦਾ ਉੱਥੇ ਕਤਲ ਕੀਤਾ ਇਹਨਾਂ ਨੇ ਤੇ ਉਹਨਾਂ ਨੂੰ ਦੁਬਾਰਾ ਟਿਕਟਾਂ ਦੇਤੀਆਂ। ਕਿੱਥੇ ਉਹਨਾਂ ਨੂੰ ਮੁਅੱਤਲ ਕਰਨਾ ਸੀ, ਫਾਂਸੀ ਦੀ ਸਜ਼ਾ ਦਾ ਮੰਗ ਕੀਤੀ ਆ, ਪਰ ਉਹਨਾਂ ਨੂੰ ਟਿਕਟਾਂ ਦੇਤੀਆਂ। ਜਿਹੇ ਜਿਹੀਆਂ ਦੀਆਂ ਕਰਤੂਤਾਂ ਉਹਨਾਂ ਨੂੰ ਦੇਖ ਕੇ ਹੀ ਅਸੀਂ ਅੱਜ ਜਿਹੜਾ ਸਾਰਾ ਪਿੰਡ ਸੀਖ ਪਰਨੇ ਖੜਾ ਹੋ ਗਿਆ। ਅਸੀਂ ਚੁੱਲ੍ਹੇ ਚੁੱਲ੍ਹੇ ਤੇ ਗੱਲ ਲਿਜਾਣ 'ਚ ਜਿੱਥੇ ਕਾਮਯਾਬ ਹੋਏ ਆ, ਉੱਥੇ ਲੋਕਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਅੱਜ ਹੰਸਰਾਜ ਦਾ ਵਿਰੋਧ ਕਰਨ ਵਾਸਤੇ। ਸਾਰੇ ਪਿੰਡ ਦਾ ਬੱਚਾ ਬੱਚੀ, ਕੋਈ ਇਹੋ ਜਿਹਾ ਪਰਿਵਾਰ ਨਹੀਂ ਤੁਸੀਂ ਪਿੰਡਾਂ ਜਾ ਕੇ ਦੇਖ ਸਕਦੇ ਹੋ ਵੀ ਜਿਹੜਾ ਉਹਦੇ ਵਿਰੋਧ ਵਿੱਚ ਨਾ ਆਇਆ ਹੋਵੇ। ਇਸ ਕਰਕੇ ਉਹਨੂੰ ਇੱਥੋਂ ਸਬਕ ਸਿੱਖਣਾ ਚਾਹੀਦਾ ਤੇ ਉਹਨੂੰ ਵੀ ਮੇਰੇ ਹਿਸਾਬ ਨਾਲ ਸਾਡੇ ਪਿੰਡ ਵਾਲੇ ਨੂੰ ਵੀ ਇਸ ਦਾ ਇਹ ਕਹਿੰਦੇ ਆ ਵੀ ਤੂੰ ਵੀ ਭਰਾਵਾ ਸਾਡਾ ਹੈ, ਤੂੰ ਸਾਡੇ ਚ ਆ ਜਾ, ਉਹਨੂੰ ਦੇ ਦੇ ਜਵਾਬ। ਤੇ ਹੰਸਰਾਜ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਤੂੰ ਉਹਦੀ ਟਿਕਟ ਮੋੜ ਦੇ, ਤੇਰੀ ਕਿੰਨੀ ਇੱਜ਼ਤ ਸੀ, ਤੈਨੂੰ ਟਿਕਟਾਂ ਲੈ ਕੇ ਲੋਕ ਦੇਖਣ ਆਉਂਦੇ ਸੀ, ਕਿੰਨੀ ਤੇਰੀ ਗਾਇਕੀ ਵਧੀਆ ਸੀਗੀ, ਤੇ ਉਹ ਗੱਲਾਂ ਸਾਰੀਆਂ ਤੂੰ ਭੁੱਲ ਗਿਆ। ਤੈਨੂੰ ਐਂ ਲੱਗਿਆ ਵੀ ਮੈਂ ਪਤਾ ਨਹੀਂ ਕਿੰਨਾ ਕੁ ਮਹਾਨ ਹੈ। ਇਹ ਬੀਜੇਪੀ ਦੀ ਟਿਕਟ ਕਰਕੇ ਉਹ ਹੰਸਰਾਜ ਦਾ ਵਿਰੋਧ ਕਰ ਰਹੇ ਆ। ਉਹ ਸਾਡੇ ਭਰਾ ਨੇ, ਸਾਨੂੰ ਕੋਈ ਉਹਦੇ ਨਾਲ ਨਿੱਜੀ ਜਾਤੀ ਦੁਸ਼ਮਣੀ ਕੋਈ ਨਹੀਂ, ਸਾਡੇ 'ਚ ਕੋਈ ਉਸ ਤਰ੍ਹਾਂ ਦੀ ਗੱਲ ਨਹੀਂ ਹੈ। ਉਹਦਾ ਸਿਰਫ ਬੀਜੇਪੀ ਦਾ ਕੈਂਡੀਡੇਟ ਕਰਕੇ ਅਸੀਂ ਉਹਦਾ ਪੂਰਾ ਸਖਤ ਵਿਰੋਧ ਕਰ ਰਹੇ ਹਾਂ। ਆਉਣ ਵਾਲੇ ਸਮੇਂ 'ਚ ਵੀ ਅਸੀਂ ਪਿੰਡ ਪਿੰਡ ਜਾ ਕੇ ਇਹੋ ਜਿਹਾ ਮਾਹੌਲ ਤਿਆਰ ਕਰਾਂਗੇ।
ਹੁਣ 6 ਵੱਜ ਗਏ,
ਅਸੀਂ ਤਾਂ ਝਾਕ 'ਚ ਬੈਠੇ ਆ, ਮੈਦਾਨ 'ਚ ਆ, ਜਦੋਂ ਮਰਜ਼ੀ ਆ ਜੇ ਉਦੋਂ ਸਵਾਗਤ ਵਾਸਤੇ ਕਾਲੇ ਝੰਡੇ ਤਿਆਰ ਆ ਸਾਡੇ।
ਵਿਰੋਧ ਸ਼ਾਂਤੀਪੂਰਵਕ ਹੋਊਗਾ ਤੇ ਜਾਂ ਵੜਨ ਨਹੀਂ ਦੇਣਾ ਆਪਾਂ?
ਨਹੀਂ, ਅਸੀਂ ਸ਼ਾਂਤੀਪੂਰਵਕ ਹੀ ਨੇ। ਅਸੀਂ ਪ੍ਰਸ਼ਾਸਨ ਨੂੰ ਸਵਾਲ ਕਿਹਾ ਸੀ ਵੀ ਦੋ ਚਾਰ ਸਵਾਲਾਂ ਦੇ ਜਵਾਬ ਤਾਂ ਦੇ ਦੇਵੇ ਵੀ ਸਾਨੂੰ ਹਰਿਆਣੇ 'ਚ ਵੜਨ ਤੋਂ ਹੀ ਰੋਕੀ ਬੈਠਾ, ਸਾਡੇ ਦੇਸ਼ ਦੇ ਵਿੱਚ ਹੀ ਸਾਨੂੰ ਸਾਡੀ ਰਾਜਧਾਨੀ 'ਚ ਨਹੀਂ ਜਾਣ ਦਿੱਤਾ। ਸਾਡੇ ਉਹ ਸ਼ੁਭਕਰਨ ਨੂੰ, ਕਸਬੀਰ ਨੂੰ ਸਿੱਧਾ ਗੋਲੀਆਂ ਮਾਰ ਕੇ ਤੁਸੀਂ ਕਤਲ ਕਰਤਾ, ਉਹ ਕਿਹਦੇ ਤੇ FIR ਹੋਈ ਹੈ? ਜਾਣੀ ਜੇ ਕੰਧਾਂ ਕੱਢੀਆਂ ਜਾਂਦੀਆਂ ਰੋਡਾਂ ਦੇ ਉੱਤੇ ਤੇ ਸਾਡੇ ਜੇ ਆਪਦੀ ਰਾਜਧਾਨੀ 'ਚ ਨਹੀਂ ਜਾਣ ਦਿੱਤਾ, ਤੂੰ ਇਹੋ ਜਿਹੇ ਹਾਲਤ 'ਚ ਤੂੰ ਸਾਡੇ ਪਿੰਡਾਂ 'ਚ ਵੋਟਾਂ ਮੰਗਣ ਦੀ ਆਸ ਕਰਦਾ ਹੈ?
ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਸਾਡੇ ਪਿੰਡਾਂ ਵਿੱਚ, ਸਾਡੇ ਘਰਾਂ ਦੇ ਵਿੱਚੋਂ ਉਹਨਾਂ ਨੇ ਜਿਹੜੇ ਝੰਡੇ ਲਵਾ ਲਏ ਬੀਜੇਪੀ ਦੇ, ਕਿਤੇ ਕਿਸੇ ਟਾਈਮ ਇਹ ਲੱਗਦਾ ਸੀ ਕਿ ਬੀਜੇਪੀ ਦਾ ਨਾਂ ਨਹੀਂ ਸੁਣਨਾ, ਲੋਕ ਝੰਡੇ ਲੱਗੇ ਹੋਏ, ਚੀਜ਼ ਨੂੰ ਕਿਵੇਂ ਦੇਖਦੇ ਹੋ?
ਇਹ ਸਾਡੇ ਤਾਂ ਝੰਡਾ ਝੁੰਡਾ ਕੋਈ ਨਹੀਂ ਲੱਗਿਆ, ਸਾਡੇ ਘਰ ਦੇ ਹੀ ਝੰਡਾ ਲੱਗਿਆ ਤੇ ਉਸੇ ਵੀਰ ਨੂੰ ਸਾਡੇ ਨੂੰ ਅਸੀਂ ਸਮਝਾਵਾਂਗੇ, ਕੋਈ ਵੱਡੀ ਗੱਲ ਨਹੀਂ ਸਾਡੇ ਨਗਰ ਵਾਸਤੇ ਤਾਂ। ਤੇ ਹੋਰਾਂ ਦੇ ਵਿੱਚ ਇਹ ਤਾਂ ਜਿਵੇਂ ਕਹਿ ਲਈਏ ਵੀ ਸਾਡੇ ਗੁਰੂਆਂ ਨੇ ਕੁਰਬਾਨੀਆਂ ਕੀਤੀਆਂ ਵੱਡੀਆਂ ਵੱਡੀਆਂ, ਉਦੋਂ ਅੰਗਰੇਜ਼ਾਂ ਦਾ ਸਾਥ ਦੇਣ ਵਾਲੇ ਵੀ ਥੋੜੇ ਬਹੁਤੇ ਲੋਕ ਹੋਏ ਸੀ। ਆਹ ਸਾਡੇ ਪਿੰਡਾਂ ਵਾਲੇ ਵੀਰਾਂ ਨੂੰ ਅਸੀਂ ਨਹੀਂ ਉਹਨਾਂ ਨਾਲ ਜੋੜਦੇ, ਪਰ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਚੱਲਿਆ ਗਿਆ, ਉਹ ਵੀ ਉਹਨਾਂ ਨੇ ਗੱਦਾਰੀਆਂ ਕੀਤੀਆਂ ਤੇ ਤਾਂ ਕਰਕੇ ਆ ਇਹੋ ਜਿਹੀ ਹਾਲਤ ਤਾਂ ਬਣਦੀ ਰਹਿੰਦੀ ਹੈ। ਪਰ ਲੋਕ ਆ ਜਿਹੜੇ ਹੁਣ ਸਮਝ ਚੁੱਕੇ ਆ, ਸਿਆਣੇ ਹੋ ਚੁੱਕੇ ਆ, ਲੋਕਾਂ ਨੂੰ ਕੱਲੀ ਕੱਲੀ ਗੱਲ ਦਾ ਪਤਾ ਹੈ। ਲੋਕ ਕਿਸੇ ਦੇ ਉਹ ਭੁਲੇਖੇ ਦੇ ਵਿੱਚ ਨਹੀਂ, ਭਰਮ ਦੇ ਵਿੱਚ ਲੋਕ ਸਾਬਤ ਕਰ ਰਹੇ ਅੱਜ ਸਾਰਾ ਕੁਝ। ਲੋਕ ਕੱਲਾ ਕੱਲਾ ਜਿਨ੍ਹਾਂ ਨੂੰ ਮਰਜ਼ੀ ਪੁੱਛ ਲਓ, ਉਹ ਸਾਰੇ ਦੇ ਸਾਰੇ ਉਹਨਾਂ ਨੂੰ ਸਵਾਲ ਪੁੱਛ ਸਕਦਾ ਹੈ। ਸਾਡੀਆਂ 70-80 ਸਾਲ ਦੀਆਂ ਬੇਬੇ, ਉਹ ਯੂਨੀਵਰਸਿਟੀਆਂ 'ਚ ਪੜ੍ਹਾਈ ਨਹੀਂ ਕੀਤੀ, ਜਿਹੜੀ 13 ਮਹੀਨੇ ਬਹਿ ਕੇ ਦਿੱਲੀ ਦੇ ਵਿੱਚ ਕਰਕੇ ਆਈਆਂ ਤੇ ਇੱਥੇ ਟੋਲ ਪਲਾਜ਼ੇ ਤੇ ਬੈਠੇ ਨੇ 15 ਮਹੀਨੇ। ਇੱਥੇ ਹੁਣ ਪਿੰਡਾਂ ਜਿਹੜੇ ਚੱਲ ਰਹੇ ਪ੍ਰੋਗਰਾਮ ਆ, ਉਹਨਾਂ ਦੇ ਭਾਸ਼ਣ ਸੁਣਦੀਆਂ, ਬਹੁਤ ਕੁਝ ਸਿੱਖਦੀਆਂ ਤੇ ਅਗਾਂਹ ਬੱਚਿਆਂ ਨੂੰ ਬਹੁਤ ਵਧੀਆ ਨੌਲੇਜ ਦੇ ਰਹੀਆਂ, ਸਿਖਾ ਰਹੀਆਂ। ਲਗਾਤਾਰ WhatsApp ਰਾਹੀਂ, ਤੁਹਾਡੇ ਮੀਡੀਆ ਰਾਹੀਂ ਲਗਾਤਾਰ ਜਿੰਨਾ ਕੁਝ ਸਿੱਖ ਰਹੇ ਨੇ ਲੋਕ, ਆਉਣ ਵਾਲੇ ਸਮੇਂ 'ਚ ਭਾਜਪਾ ਨੂੰ ਕਰਾਰਾ ਜਵਾਬ।